ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਕਰ ਲਈਏ, ਜਦੋਂ ਦੇ ਨਵੇਂ ਪ੍ਰਧਾਨ ਬਣੇ ਨੇ ਨਾ, ਤੇ ਕਹਿ ਲਓ ਕਿ ਪਹਿਲਾਂ ਜਿਵੇਂ ਥਕਾਵਟ ਜਿਹੀ ਦਿਸਦੀ ਹੁੰਦੀ ਸੀ ਚਿਹਰੇ ਤੋਂ, ਸਾਰਾ ਥਕਾਵਟ ਜਿਹੀ ਲਹਿ ਗਈ ਹੈ। ਹੁਣ ਪੂਰੇ ਸਰਗਰਮ ਨੇ, ਐਕਟਿਵ ਨੇ ਔਰ ਖਾਸ ਕਰਕੇ ਭਾਸ਼ਣਾਂ ਦੇ ਵਿੱਚ ਭਾਜਪਾ ਦੇ ਪੂਰਾ ਵਿਰੁੱਧ ਬੋਲ ਰਹੇ ਨੇ। ਇੱਕ ਉਹਨਾਂ ਨੇ ਬੜੀ ਗੱਲ ਇਹ ਤਾਂ ਕਹੀ ਭਾਜਪਾ ਦੇ ਵਿਰੁੱਧ ਕਿ ਭਾਈ ਸਿੱਖਿਆ ਸੰਸਥਾਵਾਂ ਨਾਲ ਜੁੜੀ ਹੋਈ ਉਹ ਗੱਲ ਹੈ। ਕੀ ਗੱਲ ਹੈ ਮਿੰਟੂ ਜੀ, ਉਹ ਥੋੜ੍ਹਾ ਜਿਹਾ ਸਾਂਝੀ ਕਰਿਓ ਕਿਉਂਕਿ ਗੱਲ ਬਹੁਤ ਵੱਡੀ ਲੱਗੀ ਉਹ।
ਸੁਖਬੀਰ ਸਿੰਘ ਬਾਦਲ ਨਹੀਂ, ਉਹਨਾਂ ਦੀਆਂ ਸਿੱਖ ਸੰਸਥਾਵਾਂ ਨਾਲ, ਸਿੱਖਿਆ ਸੰਸਥਾਵਾਂ ਨਾਲ ਤੇ ਕੋਈ ਜ਼ਿਆਦਾ ਨਹੀਂ।
ਜੀ। ਸਿੱਖ ਸੰਸਥਾਵਾਂ ਨਾਲ ਜੀ।
ਹਾਂਜੀ, ਸਿੱਖ ਸੰਸਥਾਵਾਂ ਨਾਲ ਵੀ ਗੱਲ ਇਹ ਆ ਕਿ ਉਹਨਾਂ ਨੇ ਸਾਫ਼ ਕਿਹਾ ਕਿ ਭਾਜਪਾ, ਬਲਜੀਤ ਸਿੰਘ ਦਾਦੂਵਾਲ, ਧਿਆਨ ਸਿੰਘ ਮੰਡ, ਇਹੋ ਜਿਹੇ ਉਹਨਾਂ ਨੇ ਸ਼ਬਦ, ਸੌਰੀ, ਗੱਦਾਰ ਇਸਤੇਮਾਲ ਕੀਤਾ ਕਿ ਇਹਨਾਂ ਗੱਦਾਰਾਂ ਦੀ ਵਰਤੋਂ ਕਰਕੇ ਸਿੱਖ ਸੰਸਥਾਵਾਂ ਨੂੰ ਕਬਜ਼ੇ ਹੇਠ ਕਰਨਾ ਲੋਚਦੀ ਹੈ ਜੀ।
ਹੂੰ
ਸੁਖਬੀਰ ਸਿੰਘ ਬਾਦਲ ਨੇ ਕਿਹਾ, ਆਪਾਂ ਨੇ ਨਹੀਂ ਕਿਹਾ, ਸੁਖਬੀਰ ਸਿੰਘ ਬਾਦਲ ਨੇ ਕਿਹਾ।
ਜੀ। ਹੂੰ ਹੂੰ
ਹੁਣ ਦੇਖੋ, ਇਹ ਤੇ ਸਾਫ਼ ਹੈ, ਸਪਸ਼ਟ ਆ। ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਚਾਨਣ ਹੋ ਗਿਆ ਕਿ ਭਾਜਪਾ ਦੇ ਨਾਲ ਸ਼ਾਇਦ ਹੁਣ ਸਾਡੀ ਗੱਲ ਨਾ ਬਣੇ, ਤੇ ਜੇ ਬਣ ਵੀ ਜਾਊਗੀ ਉਦੋਂ ਤੱਕ ਠੋ ਜੋ ਨਾ ਦੁੱਖੀ ਤਿੱਖੀ ਠੋਕ ਠੋਕ ਰੱਖਦਾ ਹਨਾ, ਵੀ ਉਦੋਂ ਤੱਕ ਠੋਕ ਠੋਕ ਕੇ ਰੱਖੋ ਕੰਮ।
ਹੂੰ ਜੀ। ਹੂੰ ਫਿਰ ਸ਼ਾਇਦ ਚੰਗੀ ਬਣ ਜੇ ਜੇ ਬਣਨ ਤੇ ਵੀ ਆਈ।
ਬਿਲਕੁਲ, ਕਿ ਫਿਰ ਵਜ਼ਨ ਨਹੀਂ ਘਟੇਗਾ। ਜਦੋਂ ਟੇਬਲ ਤੇ ਬੈਠਾਂਗੇ ਤਾਂ ਸਾਡਾ ਵੀ ਵਜ਼ਨ ਓਨਾ ਹੀ ਹੋਏਗਾ।
ਜੀ। ਹੂੰ
ਤੇ ਦੂਜੀ ਗੱਲ ਇਹ ਹੈ ਕਿ ਦੇਖੋ, ਹੁਣ ਜਿਹੜੀ ਗੱਲ ਇਹ ਕਹਿੰਦੇ ਕਿ ਸਿੱਖ ਸੰਸਥਾਵਾਂ ਤੇ ਕਬਜ਼ੇ ਦੀ, ਠੀਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ ਕਿ ਕੁਝ ਨੇਤਾ ਜਿਹੜੇ ਅੱਜਕੱਲ ਸੁਖਬੀਰ ਸਿੰਘ ਬਾਦਲ ਦੇ ਨਾਲ ਮੁਖਾਲਫਤ ਦੇ ਰੌਂ ਦੇ ਵਿੱਚ ਆ, ਸਾਫ਼ ਹੈ, ਸਪਸ਼ਟ ਹੈ ਕਿ ਉਹਨਾਂ ਦੀ ਉਹਨਾਂ ਦੇ ਚਵਾਰਿਆਂ 'ਚ ਆਉਣੀ ਜਾਣੀ ਹੈਗੀ ਆ।
ਹੂੰ ਹੂੰ
ਕੋਈ ਇਹਦੇ 'ਚ ਸ਼ੱਕ ਨਹੀਂ, ਕੋਈ ਇਹਦੇ 'ਚ ਦੋ ਰਾਏ ਨਹੀਂ ਹੈ।
ਜੀ।
ਤੇ ਕੱਲ ਹੁਣ ਰੌਲਾ ਪਿਆ ਸੀਗਾ ਕਿ ਅਕਾਲੀ ਦਲ ਨਵਾਂ ਬਣ ਸਕਦਾ ਹੈ, ਉਹਦੇ ਤੇ ਪ੍ਰਤੀਕਰਮ ਆਇਆ ਕਿ ਹਾਲੇ ਨਹੀਂ, ਕੁਝ ਇਸ ਤਰ੍ਹਾਂ ਦੀ ਸਪਸ਼ਟਤਾ ਨਹੀਂ ਹੈ, ਬਲਕਿ ਸੰਵਿਧਾਨ ਦੇ ਬਾਰੇ ਵਡਾਲਾ ਸਾਹਿਬ ਦੇ ਕੁਝ ਬਿਆਨਾਤ ਸੀਗੇ।
ਹੂੰ
ਚਲੋ ਉਹਨੂੰ ਛੱਡ ਦਿਓ। ਇਹ ਠੀਕ ਹੈ ਕਿ ਭਾਜਪਾ ਦੇ ਨਾਲ ਆਉਣੀ ਜਾਣੀ ਹੈ ਤੇ ਗਾਂਹ ਕੀ ਹੋਏਗਾ ਸਭਨਾਂ ਨੂੰ ਪਤਾ ਹੈ ਕਿ ਲੜਾਈ ਐਸਜੀਪੀਸੀ ਦੀ ਹੈ।
ਹੂੰ
ਜਿਸ ਦਿਨ ਐਸਜੀਪੀਸੀ ਦਾ ਫੈਸਲਾ ਹੋ ਗਿਆ, ਮੈਂ ਦੱਸਿਆ ਸੀਗਾ ਕਿ ਸੁਖਬੀਰ ਸਿੰਘ ਬਾਦਲ ਲੱਕਲੀ ਅੱਜ ਕਹਿ ਲਓ ਕਿ ਇੱਕ ਸੇਫ ਜ਼ੋਨ ਦੇ ਵਿੱਚ ਹੈ।
ਹੂੰ
ਕਿਉਂ? ਕਿਉਂਕਿ ਅੰਮ੍ਰਿਤਸਰ ਅੰਮ੍ਰਿਤਪਾਲ ਸਿੰਘ ਅੰਮ੍ਰਿਤਪਾਲ ਸਿੰਘ ਕਰਕੇ ਸੁਖਬੀਰ ਸਿੰਘ ਬਾਦਲ ਅੱਜ ਇੱਕ ਸੇਫ ਜ਼ੋਨ ਦੇ ਵਿੱਚ ਹੈ।
ਜੀ।
ਇਹ ਗੱਲ ਮੇਰੀ ਤੁਸੀਂ ਕਦੇ ਮੰਨੋਗੇ ਆਉਣ ਵਾਲੇ ਸਮੇਂ 'ਚ, ਨਹੀਂ ਤਾਂ ਉਹਨਾਂ ਨੇ ਐਸਜੀਪੀਸੀ ਇਲੈਕਸ਼ਨ ਕਰਵਾ ਕੇ ਹੁਣ ਨੂੰ ਇਹਨਾਂ ਨੂੰ ਘਰੇ ਬਿਠਾ ਦੇਣਾ ਸੀ ਵਿਹਲਿਆਂ ਕਰਕੇ, ਕਿਉਂਕਿ ਇਸ ਹਾਲਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰੀ
ਹੂੰ ਜੀ। ਹੂੰ ਜੀ।
ਪਾਰ ਪਾ ਲੈਣਗੇ ਆਪਣੇ ਬੇੜੇ ਨੂੰ, ਸੰਭਵ ਨਹੀਂ ਸੀ ਜਾਪਦਾ।
ਹੂੰ ਹੂੰ ਜੀ, ਬਹੁਤ ਲੜਖੜਾ ਗਿਆ ਸੀ।
ਠੀਕ ਹੈ ਨਾ ਜੀ? ਤਾਂ ਅੰਮ੍ਰਿਤਪਾਲ ਸਿੰਘ ਦਾ ਇੱਕ ਡਰ ਜਿਹੜਾ ਸੀਗਾ ਨਾ, ਉਹ ਉਹਨਾਂ ਨੂੰ ਰੋਕ ਗਿਆ।
ਹੂੰ
ਜੇ ਤੇ ਉਸ ਧੜੇ ਨਾਲ ਸੈਟਿੰਗ ਹੋ ਜਾਂਦੀ ਜਾਂ ਵਿਚਾਲੜੇ ਧੜੇ ਨਾਲ ਸੈਟਿੰਗ ਹੋ ਜਾਂਦੀ ਤਾਂ ਇਧਰੋਂ ਮਤਲਬ ਕਿ ਸਥਿਤੀ ਸਾਫ਼ ਹੋ ਜਾਂਦੀ, ਫਿਰ ਤੇ ਕੋਈ ਗੱਲਾਂ ਹੋਰ ਸੀਗੀਆਂ।
ਜੀ। ਹੂੰ
ਪਰ ਫਿਲਹਾਲ ਐਸਜੀਪੀਸੀ ਦਾ ਖਤਰਾ ਸੀਗਾ ਕਿ ਇਹ ਨਾ ਹੋਵੇ ਕਿ ਸੁਖਬੀਰ ਸਿੰਘ ਬਾਦਲ ਵਰਗਾ ਲਿਬਰਲ ਜਿਹੜਾ ਨੇਤਾ ਹੈ, ਉਦਾਰਵਾਦੀ ਨੇਤਾ ਹੈ ਜਿਹੜਾ, ਇਸ ਨੂੰ ਸਾਈਡ ਕਰਕੇ ਕਿਤੇ ਉਹ ਧੜਾ ਲੈ ਆਈਏ ਕਿ ਜਿਹੜਾ ਸਾਡੇ ਵਾਸਤੇ ਬਹੁਤ ਵੱਡੇ ਮਸਲੇ ਖੜੇ ਕਰਦਾ ਹੈਗਾ।
ਹੂੰ ਜੀ। ਹੂੰ
ਤੋ ਇਸ ਕਰਕੇ ਇਹ ਤੇ ਸਾਫ਼ ਹੈ। ਪਰ ਜਿਹੜੀ ਗੱਲ ਇਹ ਕਹਿੰਦੇ ਆ ਨਾ ਕਿ ਸਾਹਿਬ ਸੰਸਥਾਵਾਂ, ਤਾਂ ਦੇਖੋ ਬਈ ਉਤੋਂ ਪਹਿਲਾਂ ਮਹਾਰਾਸ਼ਟਰ ਦੇ ਵਿੱਚ ਜੋ ਨੰਦੇੜ ਸਾਹਿਬ ਹੈ, ਉੱਥੇ ਕੀ ਹੋਇਆ, ਉਸ ਬੋਰਡ ਦਾ ਕਿੰਨਾ ਰੌਲਾ ਪੈਂਦਾ।
ਹੂੰ ਜੀ।
ਜਦ ਤੋਂ ਹੋਇਆ ਉਹਦਾ ਜੋ ਵੀ ਤੁਸੀਂ ਕਹਿੰਦੇ ਹੁੰਦੇ ਹੋ, ਤਾਂ ਉਸ ਵੇਲੇ ਤੁਸੀਂ ਭਾਈਵਾਲ ਸੀਗੇ। ਬਿਹਾਰ ਦੇ ਵਿੱਚ ਪਟਨਾ ਸਾਹਿਬ ਕੀ ਹੋਇਆ ਜੀ, ਦਿੱਲੀ ਦਿੱਲੀ ਕਮੇਟੀ ਜਿਹੜੀ ਸੀਗੀ ਉਹ ਕਿਵੇਂ ਹੌਲੀ ਹੌਲੀ ਉਹਨਾਂ ਦੇ ਇਨਫਲੂਐਂਸ ਹੇਠ ਚਲੇ ਗਏ।
ਜੀ। ਹੂੰ
ਕਿਤੇ ਨਾ ਕਿਤੇ ਤੇ ਤੁਹਾਡੀ ਕਹਿ ਲਓ ਕਿ ਬਹੁਤ ਵੱਡੀ ਰਹਿਬਰੀ ਸੀਗੀ ਨਾ ਲੰਮੇ ਸਮੇਂ ਦੀ। ਦਿੱਲੀ ਕਮੇਟੀ ਤਾਂ ਤੁਹਾਡੇ ਕੋਲ ਆ ਗਈ ਸੀਗੀ ਸਰਨਿਆਂ ਨੂੰ ਬਾਹਰ ਕਰਕੇ, ਤੁਸੀਂ ਆ ਗਏ ਸੀਗੇ, ਪਰ ਤੁਸੀਂ ਨਹੀਂ ਸੰਭਾਲ ਸਕੇ ਨਾ ਉੱਥੇ।
ਜੀ। ਹੂੰ ਹੂੰ
ਕਿਤੇ ਨਾ ਕਿਤੇ ਤੁਹਾਡੇ ਤੇ ਵੀ ਸਵਾਲ ਖੜੇ ਹੋਣਗੇ।
ਜੀ।
ਸੋ ਇਹਨਾਂ ਨੇ ਵੱਡਾ ਮਸਲਾ ਖੜਾ ਕੀਤਾ ਕਿ ਭਾਰਤੀ ਜਨਤਾ ਪਾਰਟੀ ਜਾਂ ਆਰ ਐਸ ਐਸ ਜਿਹੜੀ ਆ ਉਹ ਸਿੱਖ ਸੰਸਥਾਵਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ।
ਹੂੰ
ਜਾਖੜ ਸਾਹਿਬ ਕਹਿੰਦੇ ਕਿ ਕੀ ਗੱਲ ਆ, ਜਥੇਦਾਰ ਤੁਹਾਡੇ ਜਿਹੜੇ ਆਰ ਐਸ ਐਸ ਨੇ ਬਦਲੇ ਆ, ਕਿਹੋ ਜਿਹੀਆਂ ਗੱਲਾਂ ਕਰਦੇ ਚੰਨੀ ਸਾਹਿਬ, ਕਿਆ ਗੱਲ ਕਰਤੀ ਯਾਰ, ਵੀ ਉਹ ਉਹ ਤੁਹਾਡਾ ਹੀ ਆ ਸਾਰਾ ਕੁਝ, ਤੇ ਤੁਸੀਂ ਆਪਣੇ ਰੌਲੇ ਜਿਹੜੇ ਆ ਬਹਿ ਕੇ ਆਪਣੀ ਨਵੇੜ ਤੈਨੂੰ ਹੋਰ ਨਾਲ ਕੀ, ਤੈਨੂੰ ਸਾਧ ਨਾਲ ਕੀ, ਤੈਨੂੰ ਚੋਰ ਨਾਲ ਕੀ, ਬਹਿ ਕੇ ਆਪਣੀ ਨਵੇੜ ਤੈਨੂੰ ਹੋਰ ਨਾਲ ਕੀ।
ਹੂੰ ਜੀ। ਹੂੰ ਹੂੰ ਚੋਰ ਨਾਲ ਕੀ। ਜੀ।
ਉਹ ਕਹਿੰਦੇ ਕਿ ਬਹਿ ਕੇ ਆਪਣੀ ਨਵੇੜੋ। ਸੋ ਇਹ ਸਾਰਾ ਕੁਛ ਆ, ਇਹ ਬਿਆਨ ਦਾ ਪਿਛੋਕੜ ਹੈ ਜੀ।
ਜੀ ਜੀ ਮਿੰਟੂ ਜੀ। ਹਰਵਿੰਦਰ ਕੌਰ ਜੀ, ਤੁਹਾਡਾ ਵੀ ਜੀ ਆਇਆਂ ਜੀ, ਸਾਰੇ ਦੋਸਤਾਂ ਨੂੰ ਜੀ ਆਇਆਂ, ਸਾਰਿਆਂ ਦਾ ਸਵਾਗਤ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਸ਼ੇਅਰ ਕਰਦੇ ਚੱਲਿਆ ਕਰੋ, ਕਿਉਂਕਿ ਦੋਸਤ ਕਈ ਮੌਕੇ ਤੇ ਵੀ ਹਾਜ਼ਰ ਨਹੀਂ ਹੁੰਦੇ, ਬਾਅਦ 'ਚ ਵੀ ਪ੍ਰੋਗਰਾਮ ਸੁਣਨਾ ਹੁੰਦਾ। ਸੋ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ। ਮੈਂ ਗੱਲ ਇੱਕ ਹੋਰ ਤੁਹਾਡੇ ਨਾਲ ਸਾਂਝੀ ਕਰਦਾ, ਇਹ ਵੀ ਸਿਆਸਤ ਦੇ ਨਾਲ ਜੁੜੀ ਹੋਈ ਹੈ ਮਿੰਟੂ ਜੀ। ਈਡੀ ਵੀ ਅੱਜ ਕੱਲ੍ਹ ਬਹੁਤ ਐਕਟਿਵ ਹੈ, ਬਾਕੀ ਸਿਆਸਤ ਵਾਂਗੂ ਈਡੀ ਐਕਟਿਵ ਹੈ। ਪੰਜਾਬ ਦੇ ਵਿੱਚ ਕਾਂਗਰਸ ਇੱਧਰੋਂ ਐਕਟਿਵ ਹੈ ਬਾਜਵਾ ਸਾਹਿਬ ਵਾਲੇ ਮਸਲੇ ਨੂੰ ਲੈ ਕੇ, ਤੇ ਉਧਰ ਸੈਂਟਰ ਦੇ ਪਾਸੇ ਜਿਹੜੀ ਕਾਂਗਰਸ ਚਰਚਾ ਦੇ ਵਿੱਚ ਆ ਉਹ ਈਡੀ ਦੀ ਰੇਡ ਕਰਕੇ। ਕਹਿੰਦੇ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਹੋਰਾਂ ਤੇ ਈਡੀ ਦੀ ਜੇ ਛਾਪੇ ਤੋਂ ਬਾਅਦ ਚਾਰਜ ਸ਼ੀਟ ਜਿਹੜੀ ਪੇਸ਼ ਕੀਤੀ ਹੈ, ਉਹਦੇ 'ਚ ਕੀ ਨੁਕਤੇ ਨੇ ਜੀ, ਜਾਂ ਫਿਰ ਉਹਦੇ 'ਚ ਕੋਈ ਐਸਾ ਅਸਾਰ ਬਣਦਾ ਕਿ ਅੱਗੇ ਜਾ ਕੇ ਜੇਲ੍ਹ ਜਾਣਾ ਪੈ ਸਕਦਾ ਹੈ, ਜਾਂ ਕੀ ਬਣੇਗਾ ਉਹਦੇ ਵਿੱਚ?
ਦੇਖੋ ਹਾਲੇ ਤੇ ਉਹ ਦੋਨੇ ਹੀ ਜ਼ਮਾਨਤ ਤੇ ਹੈ, ਦੋ ਹਜ਼ਾਰ ਪੰਦਰਾਂ ਚ ਜ਼ਮਾਨਤ ਮਿਲ ਗਈ ਸੀ।
ਹੂੰ
ਜ਼ਮਾਨਤ ਉਦੋਂ ਤੱਕ ਬਰਕਰਾਰ ਰਹਿੰਦੀ ਆ ਜਦੋਂ ਤੱਕ ਨਵੇਂ ਸਿਰੇ ਤੋਂ ਕੋਰਟ ਕੋਈ ਗ੍ਰਿਫਤਾਰੀ ਦਾ ਵਾਰੰਟ ਜਾਰੀ ਨਹੀਂ ਕਰਦਾ। ਸਭ ਇਹ ਤਜਰਬੇ ਜਿਹੜੇ ਆ ਨਾ ਉਹ ਅੱਧਾ ਵਕੀਲ ਬਣਾ ਦਿੰਦੇ ਆ ਤੁਹਾਨੂੰ।
ਹੂੰ ਜੀ। ਹੂੰ ਹੂੰ
ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨਾਂ ਨੂੰ ਜ਼ਮਾਨਤ ਮਿਲੀ ਹੋਈ ਹੈ।
ਹੂੰ
ਤਾਂ ਇਸ ਕਰਕੇ ਜੇ ਤਾਂ ਨਵਾਂ ਕੋਈ ਵਾਰੰਟ ਜਾਰੀ ਹੋ ਜਾਵੇ ਉਹਦੇ ਖਿਲਾਫ ਤੇ ਤੁਹਾਨੂੰ ਜਾਂ ਤਾਂ ਅਪਰ ਕੋਰਟ ਚੋਂ ਜਾ ਕੇ ਜ਼ਮਾਨਤ ਲੈਣੀ ਪਵੇਗੀ ਜਾਂ ਗ੍ਰਿਫਤਾਰੀ ਤੁਹਾਡੀ ਜਿਹੜੀ ਹੋ ਸਕਦੀ ਹੈ।
ਜੀ।
ਪਰ ਫਿਲਹਾਲ ਤੇ ਕੋਈ ਐਸਾ ਮਾਮਲਾ ਹੈ ਨਹੀਂ ਹੈ ਨਾ।
ਹੂੰ
ਕੋਰਟ 'ਚ ਆਏਗਾ ਤਾਂ ਚਾਰਜ ਸ਼ੀਟ ਜਿਹੜੀ ਹੈ, ਯਾਨੀ ਚਾਰਜ ਸ਼ੀਟ ਦਾ ਮਤਲਬ ਕੀ ਹੁੰਦਾ? ਚਲਾਨ, ਕਿ ਉਹਦੇ ਤੇ ਟਰਾਇਲ ਚਲਾ ਦਿਓ, ਜ਼ਮਾਨਤ ਤੇ ਤਾਂ ਹੈਗੇ ਹੀ ਹੈਗੇ ਨੇ ਮਾਂ ਪੁੱਤ।
ਹੂੰ ਹੂੰ
ਸੋ ਇਸ ਵਾਸਤੇ ਹੁਣ ਦੇਖੋ, ਗੱਲ ਜਿਹੜੀ ਹੈ ਨਾ ਦੋ ਤਰੀਕਿਆਂ ਨਾਲ ਕਹਿ ਲਓ ਕਿ ਅਧੂਰੀ ਹੈ। ਇੱਕ ਤੇ ਇਹ ਹੈ ਕਿ ਮਾਮਲਾ ਕੀ ਹੈ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਨੈਸ਼ਨਲ ਹਰਾਲਡ ਮਾਮਲਾ, ਨੈਸ਼ਨਲ ਹਰਾਲਡ ਮਾਮਲਾ ਕੀ ਹੈ।
ਜੀ ਜੀ
ਸਰ, ਨੈਸ਼ਨਲ ਹਰਾਲਡ ਮਾਮਲਾ ਕੁਝ ਨਹੀਂ ਹੈ। ਨਹਿਰੂ ਨੇ ਸੈਂਤੀ ਅਠੱਤੀ ਦੇ ਵਿੱਚ, ਜਿਵੇਂ ਉਦੋਂ ਵੀ ਮੋਦੀ ਮੀਡੀਆ, ਕੇਜਰੀਵਾਲ ਮੀਡੀਆ, ਇਸ ਕਿਸਮ ਦੇ ਮੀਡੀਆ ਅੱਜ ਕੱਲ੍ਹ ਤੁਰੇ ਫਿਰਦੇ ਨੇ ਨਾ, ਜਿਨ੍ਹਾਂ ਦੀਆਂ ਮੀਡੀਆ ਜਿਹੜੀਆਂ ਉਹ ਉਹਨਾਂ ਦੇ ਹੱਥ ਆ ਜੇ ਆ।
ਹੂੰ ਹੂੰ ਹੱਥ 'ਚ ਹੁੰਦੀਆਂ ਨੇ ਜੀ।
ਤਾਂ ਗੱਲ ਇਹ ਆ ਕਿ ਉਸ ਵੇਲੇ ਵੀ ਇਹਨਾਂ ਨੇ ਇੱਕ ਆਪਣਾ ਆਜ਼ਾਦ ਮੀਡੀਆ ਉਸ ਟਾਈਮ ਬਣਾਉਣ ਦਾ ਯਤਨ ਕੀਤਾ ਤੇ ਉਸ ਵੇਲੇ ਬਣਾਇਆ ਸੀ ਨੈਸ਼ਨਲ ਹਰਾਲਡ, ਅੰਗਰੇਜ਼ੀ ਦਾ ਅਖਬਾਰ ਸੀ।
ਹੂੰ
ਉਹਦੇ ਪ੍ਰਕਾਸ਼ਨ ਦੇ ਵਿੱਚ ਉਹ ਇੱਕ ਕੰਪਨੀ ਸੀ, ਸ਼ਾਇਦ ਜੇ ਐਲ ਉਹਦਾ ਨਾਮ ਸੀਗਾ, ਜੇ ਮੈਂ ਨਹੀਂ ਭੁੱਲਦਾ, ਕੁਛ ਇਸ ਤਰ੍ਹਾਂ ਦਾ ਨਾਮ ਸੀਗਾ।
ਜੀ।
ਤਾਂ ਉਹਦੇ ਤਿੰਨ ਅਖਬਾਰ ਸੀ, ਇੱਕ ਕੌਮੀ ਆਵਾਜ਼, ਇੱਕ ਨਵਜੀਵਨ ਹਿੰਦੀ ਤੇ ਕੌਮੀ ਆਵਾਜ਼।
ਹੂੰ
ਉਦੋਂ ਉਰਦੂ ਬਹੁਤ ਪੜ੍ਹਦੇ ਸੀਗੇ ਨਾ ਇੰਡੀਆ 'ਚ, ਇੰਡੀਆ ਪਾਕਿਸਤਾਨ ਇੱਕ ਸੀਗਾ।
ਹੂੰ ਹੂੰ ਜੀ।
ਤਾਂ ਉਸ ਤੋਂ ਬਾਅਦ ਉਹ ਖੁਦ ਨੈਸ਼ਨਲ ਹਰਾਲਡ ਜਿਹੜਾ ਸੀ ਉਹ ਨਹਿਰੂ ਮੀਡੀਆ ਬਣ ਗਿਆ, ਕਿਉਂਕਿ ਸੰਤਾਲੀ ਤੋਂ ਬਾਅਦ ਕਾਂਗਰਸ ਦੀ ਸਰਕਾਰ ਆ ਗਈ।
ਹੂੰ ਹੂੰ ਜੀ।
ਨੈਸ਼ਨਲ ਹਰਾਲਡ ਜਿਹੜਾ ਸੀਗਾ ਉਹ ਖੁਦ ਉਹਦਾ ਹਾਲ ਇਹ ਹੋ ਗਿਆ ਕਿ ਨਹਿਰੂ ਮੀਡੀਆ ਬਣ ਗਿਆ।
ਹੂੰ
ਤੇ ਚਲੋ ਉਹਦੀਆਂ ਫਿਰ ਕਾਰਗੁਜ਼ਾਰੀਆਂ ਕਹਿ ਲਓ ਜਾਂ ਮਿਸਮੈਨੇਜਮੈਂਟ ਕਹਿ ਲਓ, ਉਹ ਨਿਰੰਤਰ ਕਰਜ਼ੇ ਹੇਠ ਕਰਜ਼ੇ ਹੇਠ ਚੱਲਦਾ ਗਿਆ।
ਜੀ।
ਦੋ ਹਜ਼ਾਰ ਦੋ ਤੋਂ ਗਿਆਰਾਂ ਦੇ ਦਰਮਿਆਨ ਕਾਂਗਰਸ ਨੇ ਉਹਨੂੰ ਨੱਬੇ ਕਰੋੜ ਕਰਜ਼ਾ ਦਿੱਤਾ।
ਹੂੰ
ਠੀਕ ਹੈ ਜੀ, ਨੱਬੇ ਕਰੋੜ ਕਾਂਗਰਸ ਪਾਰਟੀ ਨੇ ਕਰਜ਼ਾ ਦਿੱਤਾ।
ਜੀ।
ਫਿਰ ਹੋਇਆ ਕੀ ਕਿ ਇਸ ਦਰਮਿਆਨ ਯੰਗ ਇੰਡੀਆ ਇੱਕ ਕੰਪਨੀ ਬਣਾਈ ਜਾਂਦੀ ਹੈ, ਵਾਈ I L ਇੱਕ ਕੰਪਨੀ ਬਣਦੀ ਆ, ਜਿਹਦੇ ਵਿੱਚ ਛਿਹੱਤਰ ਪਰਸੈਂਟ ਹਿੱਸੇਦਾਰੀ ਇਹਨਾਂ ਮਾਂ ਪੁੱਤਾਂ ਦੀ ਸੀ, ਬਾਕੀ ਸੈਮ ਪਿਤਰੋਦਾ ਦੀ ਸੀ, ਵੋਰਾ ਦੀ ਸੀਗੀ, ਫਰਨਾਂਡਸ ਦੀ ਸੀ ਸ਼ਾਇਦ।
ਹੂੰ ਜੀ। ਹੂੰ ਹੂੰ
ਇਹਨਾਂ ਨੇ ਮਤਲਬ ਰਲ ਕੇ ਇੱਕ ਇੱਕ ਕੰਪਨੀ ਖੜੀ ਕੀਤੀ ਤੇ ਮੁੜ ਕੇ ਉਹਨੂੰ ਐਕਵਾਇਰ ਕਰ ਲਿਆ ਨੈਸ਼ਨਲ ਹੈਰਾਲਡ ਨੂੰ।
ਕੰਪਨੀ ਬਣਾਈ ਜੀ। ਜੀ।
ਸੁਬਰਾਮਨੀਅਮ ਸਵਾਮੀ ਉਦੋਂ, ਅੱਜ ਜਿਹੜਾ ਮੋਦੀ ਦਾ ਬੜਾ ਨਹੀਂ ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ, ਜਿਹੜਾ ਸੱਜਰਾ ਸ਼ਰੀਕ ਬਣਿਆ ਫਿਰਦਾ ਸੁਬਰਾਮਨੀਅਮ ਸਵਾਮੀ, ਇਹ ਉਦੋਂ ਕਹਿ ਲਓ ਕਿ ਨਰਿੰਦਰ ਮੋਦੀ ਦਾ ਬੜਾ ਯਾਰ ਹੁੰਦਾ ਸੀਗਾ।
ਹੂੰ ਜੀ।
ਨਰਿੰਦਰ ਮੋਦੀ ਜਿਹੜਾ ਸੀਗਾ ਉਸ ਵੇਲੇ ਗੁਜਰਾਤ ਦਾ ਚੀਫ ਮਿਨਿਸਟਰ ਸੀ, ਉਹ ਦੂਰ ਬੈਠਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਰਿਹਾ ਸੀ ਕਿ ਕੋਈ ਗੱਲ ਨਹੀਂ, ਆਪਨ ਕਾ ਟਾਈਮ ਆਏਗਾ।
ਹੂੰ ਹੂੰ ਜੀ।
ਠੀਕ ਹੈ ਜੀ, ਇਹਨਾਂ ਦੇ ਰਾਜ ਦੇ ਵਿੱਚ, ਯੂਪੀਏ ਦੇ ਰਾਜ 'ਚ ਇਹ ਕੇਸ ਹੋ ਗਿਆ, ਇਹਨਾਂ ਨੇ ਕੁਝ ਕੀਤਾ ਨਹੀਂ, ਉਹ ਤਾਂ ਕੀ ਕਰਨਾ ਸੀ ਆਪਦੇ ਖਿਲਾਫ, ਕੌਣ ਕਾਰਵਾਈ ਕਰਦਾ ਹੈ।
ਹੂੰ ਜੀ। ਹੂੰ ਬਿਲਕੁਲ।
ਤਾਂ ਉਹ ਤੋਂ ਬਾਅਦ ਸੁਬਰਾਮਨੀਅਮ ਸਵਾਮੀ ਨੇ ਮਤਲਬ ਕਿ ਨੈਸ਼ਨਲ ਹੈਰਾਲਡ ਦੀਆਂ ਪ੍ਰਾਪਰਟੀਆਂ ਨੂੰ ਲੈ ਕੇ ਕਿ ਇਹ ਗਲਤ ਤਰੀਕੇ ਨਾਲ ਜਿਹੜੀਆਂ ਉਹ ਗਈਆਂ ਨੇ ਇਹਨਾਂ ਦੇ ਕੋਲ, ਜਿਵੇਂ ਮੈਂ ਤੁਹਾਨੂੰ ਇੱਕ ਪਿਛੋਕੜ ਦੱਸਿਆ ਕਿ ਇੱਕ ਕੰਪਨੀ ਬਣਾ ਕੇ ਉਹ ਸਾਰਾ ਨੈਸ਼ਨਲ ਹੈਰਾਲਡ ਜਿਹੜਾ ਐਕਵਾਇਰ ਕਰ ਲਿਆ ਜਾਂਦਾ ਹੈ।
ਹੂੰ ਜੀ।
ਤਾਂ ਉਹਦੇ 'ਚ ਹੁਣ ਸੁਬਰਾਮਨੀਅਮ ਸਵਾਮੀ ਨੇ ਕੇਸ ਕਰ ਦਿੱਤਾ, ਕੇਸ ਉਹ ਦੱਬਿਆ ਦੁੱਬਿਆ ਰਿਹਾ। ਜਿਵੇਂ ਮੋਦੀ ਸਾਹਿਬ ਆਏ, ਮਈ ਦੇ ਵਿੱਚ ਆਏ ਸੀਗੇ ਚੌਦਾਂ 'ਚ, ਉਹਨਾਂ ਨੇ ਅਗਸਤ 'ਚ ਈਡੀ ਮਗਰ ਲਾਤੀ ਇਹਨਾਂ ਦੇ, ਕੇਸ ਕੱਢ ਲਿਆ।
ਹੂੰ ਜੀ। ਹੂੰ ਜੀ।
ਕੇਸ ਕੱਢ ਲਿਆ, ਪੰਦਰਾਂ ਚ ਖਬਰ ਆ ਗਈ ਕਿ ਕੁਝ ਨਹੀਂ ਹੈ ਜੀ, ਇਹਦੇ ਚ ਹੈ ਨਹੀਂ ਕੁਝ ਕੱਢਣ ਪਾਉਣ ਨੂੰ।
ਹੂੰ।
ਕਈ ਅਖਬਾਰਾਂ ਨੇ ਖਬਰ ਲਾਈ। ਉਹ ਤੋਂ ਬਾਅਦ ਫੇਰ ਇਹ ਮਾਮਲਾ ਸ਼ਾਂਤ ਸ਼ੂੰਤ ਹੋ ਗਿਆ। ਜ਼ਮਾਨਤ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਹੋ ਗਈ ਸੀ। ਆ ਹੁਣ ਇਹਨਾਂ ਨੇ ਫੇਰ ਕੱਢ ਲਿਆ ਸੱਪ, ਸੱਪ ਕੱਢ ਲਿਆ।
ਜੀ।
ਹੁਣ ਵੇਖੋ ਅੱਗੇ ਕੀ ਬਣਦਾ। ਪਰ ਕਈ ਵਾਰ ਕੀ ਹੁੰਦਾ ਕਿ ਗ੍ਰਿਫ ਗ੍ਰਿਫਤਾਰੀ ਭਾਵੇਂ ਨਾ ਵੀ ਹੋਣੀ ਹੁੰਦੀ ਹੋਵੇ, ਇੱਕ ਨਾ ਮੈਸੇਜ ਦੇ ਦਿੱਤਾ ਜਾਂਦਾ, ਮਨੋਬਲ ਤੋੜਨ ਦਾ ਹੀ ਯਤਨਸ਼ੀਲਤਾ ਹੁੰਦੀ ਹੈ, ਜਾਂ ਕਹਿ ਲਓ ਕਿ ਕੁਝ ਜਿਵੇਂ ਖੇਤਰੀ ਪਾਰਟੀਆਂ ਅੱਜ ਕੱਲ੍ਹ ਹੈਗੀਆਂ ਜਿਹੜੀਆਂ ਕਿ ਜਿਵੇਂ ਖਾਸ ਤੌਰ ਤੇ ਵਕਫ ਸੋਧ ਬਿੱਲ ਆਇਆ ਤਾਂ ਉਹ ਸਪੋਰਟ ਦੇ ਵਿੱਚ ਨਹੀਂ ਉਤਰੀਆਂ, ਤਾਂ ਇੱਕ ਡਰਾਵਾ ਹੁੰਦਾ ਜੀ।
ਹੂੰ। ਜੀ। ਬਿਲਕੁਲ ਬਿਲਕੁਲ।
ਇਹ ਜਿਹੜੀ ਗੁਜਰਾਤ ਲੌਬੀ ਹੈ ਨਾ ਸਰ, ਜਿੱਥੋਂ ਅਸੀਂ ਸੋਚਣਾ ਖਤਮ ਕਰਦੇ ਨੇ, ਇਹ ਉੱਥੋਂ ਸੋਚਣਾ ਸ਼ੁਰੂ ਕਰਦੇ ਨੇ।
ਇਹ ਸ਼ੁਰੂ ਕਰ।
ਇਹ ਚਨਕਿਆ ਸਾਹਿਬ ਸਾਰਾ ਦਿਨ ਇਹ ਸਕੀਮਾਂ ਹੀ ਲਾਉਂਦੇ ਨੇ।
ਜੀ।
ਹੈ ਕਿ ਮੈਂ ਤੁਹਾਨੂੰ ਦੱਸਿਆ ਤਾਂ ਸੀਗਾ ਕਿ ਇਹ ਕਿਹੜੇ ਫਾਰਮੂਲੇ ਤੇ ਚੱਲਦੇ ਨੇ।
ਜੀ। ਹੂੰ।
ਤਾਂ ਇਹਨਾਂ ਨੂੰ ਸਟਰੈਂਥ ਦਾ ਵੀ ਪਤਾ ਹੁੰਦਾ, ਵੀਕਨੈਸ ਦਾ ਵੀ ਪਤਾ ਹੁੰਦਾ, ਓਪਰਚੁਨਿਟੀ ਦਾ ਵੀ ਪਤਾ ਹੁੰਦਾ, ਥ੍ਰੈਟ ਦਾ ਵੀ ਪਤਾ ਹੁੰਦਾ। ਤਾਂ ਇੱਕ ਸਵਾਟ ਮੈਂ ਤੁਹਾਨੂੰ ਉਦੋਂ ਵਿਆਖਿਆ ਸਮੇਤ ਸਮਝਾਇਆ ਸੀਗਾ।
ਜੀ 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 ਬਿਲਕੁਲ। ਉਹ ਜਿਸ ਬਾਰੇ ਜੀ ਦੱਸ ਰਹੇ ਨੇ ਕਿ A J L Associated Journals Limited ਦਾ ਨਾਮ ਸੀ।
ਹਾਂ ਹਾਂ, ਇਹ ਕੰਪਨੀ ਸੀਗੀ ਜੀ ਏ ਜੇ ਐਲ।
ਜੀ ਜੀ ਜੀ।